ਸਤਿ ਸ੍ਰੀ ਅਕਾਲ। ਅੱਜ ਆਪਾਂ guru ramdas ਸਾਹਿਬ ਜੀ ਦਾ ਕੇਦਾਰਾ ਰਾਗ ਵਿੱਚ ਦਰਜ ਸ਼ਬਦ "ਮੇਰੇ ਮਨ ਰਾਮ ਨਾਮ ਨਿਤ ਗਾਵੀਏ ਰੇ" ਦੀ ਵਿਚਾਰ ਕਰਾਂਗੇ।
ਸਤਿ ਸ਼੍ਰੀ ਅਕਾਲ। ਮਕਸਦ ਹੈ ਇਸ ਸ਼ਬਦ ਦੇ ਡੂੰਘੇ ਭਾਵ, ਇਹਦੇ ਸੰਦੇਸ਼ ਨੂੰ ਸਮਝਣਾ।
ਬਿਲਕੁਲ। ਇੱਕ ਸਾਂਝੀ ਵਿਚਾਰ ਨਾਲ ਸ਼ਬਦ ਦੀ ਸ਼ੁਰੂਆਤ ਹੁੰਦੀ ਹੈ, "ਮੇਰੇ ਮਨ ਰਾਮ ਨਾਮ ਨਿਤ ਗਾਵੀਏ ਰੇ"। ਕਿੰਨਾ ਸਿੱਧਾ ਜਿਹਾ ਸਿੱਧਾ ਲੱਗਦਾ ਨਾ, ਮਨ ਨੂੰ ਕਿਹਾ ਗਿਆ ਵੀ ਹਮੇਸ਼ਾ ਰਾਮ ਦਾ ਨਾਮ ਗਾਓ।
ਹਾਂਜੀ, ਪਰ ਨਾਲ ਹੀ ਇਸੇ ਸ਼ਬਦ 'ਚ ਇਹ ਵੀ ਦੱਸਿਆ ਗਿਆ ਕਿ ਜਿਸ ਦਾ ਨਾਮ ਜਪਣਾ, ਉਹ ਪਰਮਾਤਮਾ ਤਾਂ ਸਾਡੀ ਸਮਝ ਤੋਂ, ਪਕੜ ਤੋਂ ਬਹੁਤ ਪਰੇ ਹੈ। ਅਗਮ ਅਗੋਚਰ ਨ ਜਾਈ ਹਰ ਲਖਿਆ।
ਅੱਛਾ, ਤਾਂ ਫਿਰ ਇਹ ਦੋਵੇਂ ਗੱਲਾਂ ਇਕੱਠੀਆਂ ਕਿਵੇਂ? ਇਹ ਇੱਕ ਪਾਸੇ ਉਹ ਅਪਹੁੰਚ ਹੈ, ਦੂਜੇ ਪਾਸੇ ਉਸ ਨਾਲ ਜੁੜਨ ਦਾ ਸੱਦਾ।
ਸਾਫ਼ ਕਿਹਾ ਗਿਆ ਹੈ, ਹਰੀ ਅਗਮ ਹੈ, ਪਹੁੰਚ ਤੋਂ ਪਰੇ, ਤੇ ਅਗੋਚਰ ਵੀ, ਗਿਆਨ ਇੰਦਰੀਆਂ ਦੀ ਪਕੜ ਤੋਂ ਬਾਹਰ, ਉਸ ਨੂੰ ਲਖਿਆ ਨਹੀਂ ਜਾ ਸਕਦਾ, ਭਾਵ ਉਸ ਦਾ ਸਰੂਪ ਬਿਆਨ ਨਹੀਂ ਹੋ ਸਕਦਾ।
ਤਾਂ ਫਿਰ ਫਿਰ ਉਹ ਪਹਿਲੀ ਤੁਕ ਵਾਲਾ ਸੱਦਾ ਕਿਵੇਂ ਪੂਰਾ ਹੋਵੇ? "ਮੇਰੇ ਮਨ ਰਾਮ ਨਾਮ ਨਿਤ ਗਾਵੀਏ", ਉਸ ਅਣਜਾਣੇ ਨੂੰ ਕਿਵੇਂ ਗਾਈਏ?
ਇੱਥੇ ਹੀ ਦੇਖੋ ਗੁਰੂ ਦੀ ਭੂਮਿਕਾ ਆਉਂਦੀ ਹੈ। ਗੁਰੂ ਪੂਰਾ ਮਿਲੈ ਲਖਾਵੀਏ ਰੇ।
ਅੱਛਾ।
ਭਾਵੇਂ ਪਰਮਾਤਮਾ ਅਕਥ ਹੈ, ਪਰ ਜਦੋਂ ਪੂਰਾ ਗੁਰੂ ਮਿਲਦਾ ਹੈ, ਉਹਦੀ ਸਿੱਖਿਆ ਮਿਲਦੀ ਹੈ, ਤਾਂ ਉਸ ਗੁਰੂ ਰਾਹੀਂ ਉਸ ਅਲਖ ਦੀ ਸੋਝੀ ਪੈ ਜਾਂਦੀ ਹੈ। ਉਸ ਨੂੰ ਲਖਿਆ ਜਾ ਸਕਦਾ ਹੈ, ਉਸ ਦੀ ਹੋਂਦ ਮਹਿਸੂਸ ਹੁੰਦੀ ਹੈ।
ਮਤਲਬ ਗੁਰੂ ਇੱਕ ਪੁਲ ਵਾਂਗ ਹੋ ਗਿਆ ਸਾਡੀ ਸੀਮਿਤ ਬੁੱਧੀ ਤੇ ਉਸ ਅਸੀਮ ਹਕੀਕਤ ਵਿਚਕਾਰ।
ਬਿਲਕੁਲ। ਇਹ ਸਿਰਫ ਗਿਆਨ ਦੇਣਾ ਨਹੀਂ ਹੈ, ਇਹ ਅਨੁਭਵ ਕਰਾਣਾ ਹੈ। ਗੁਰੂ ਉਸ ਅਪਹੁੰਚ ਨੂੰ ਸਾਡੇ ਅਨੁਭਵ ਦੇ ਦਾਇਰੇ 'ਚ ਲਿਆਂਦਾ ਹੈ।
ਇਹ ਗੱਲ ਸੋਚਣ ਵਾਲੀ ਹੈ ਉਹਨਾਂ ਲਈ ਜੋ ਸਮਝਦੇ ਨੇ ਕਿ ਸ਼ਾਇਦ ਸਿਰਫ ਕਿਤਾਬਾਂ ਪੜ੍ਹ ਕੇ ਸਭ ਕੁਝ ਮਿਲ ਜਾਂਦਾ ਹੈ।
ਸਹੀ ਗੱਲ।
ਤਾਂ ਹੁਣ ਜਦੋਂ ਗੁਰੂ ਰਾਹੀਂ ਰਸਤਾ ਮਿਲ ਗਿਆ, ਤਾਂ ਅਗਲਾ ਸਵਾਲ ਹੈ, ਇਸ ਰਸਤੇ ਤੇ ਚੱਲਣਾ ਕਿਵੇਂ ਆ?
ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ, ਤਿਸ ਜਨ ਕਹੋ ਹਰ ਲਿਵ ਲਾਵੀਏ ਰੇ।
ਇੱਥੇ ਕਿਹਾ ਗਿਆ ਕਿ ਹਰੀ ਨਾਲ ਲਿਵ ਤਾਂ ਤਾਂ ਲੱਗਦੀ ਹੈ ਜੇ ਮਾਲਕ ਆਪ ਕਿਰਪਾ ਕਰੇ, ਪਰ ਫਿਰ ਸਾਡੇ ਆਪਣੇ ਯਤਨ, ਸਾਡੀ ਕੋਸ਼ਿਸ਼ ਦਾ ਕੀ ਮਹੱਤਵ ਰਿਹਾ?
Gurbani ਦਾ ਜਵਾਬ ਬਹੁਤ ਸੂਖਮ ਹੈ। ਦੂਜੀ ਤੁਕ ਦੇਖੋ, ਸਭ ਕੋ ਭਗਤ ਕਰੇ ਹਰ ਕੇਰੀ। ਯਤਨ ਤਾਂ ਬਹੁਤ ਲੋਕ ਕਰਦੇ ਹਨ, ਭਗਤੀ ਦਾ ਉੱਦਮ ਹਰ ਕੋਈ ਕਰਦਾ ਹੈ।
ਹਾਂਜੀ, ਪਰ
ਸਫਲ ਕੌਣ ਹੁੰਦਾ ਹੈ? ਪ੍ਰਵਾਨ ਕਿਸ ਦੀ ਹੁੰਦੀ ਹੈ? ਹਰ ਭਾਵੈ ਸੋ ਥਾਈ ਪਾਵੀਏ ਰੇ। ਪ੍ਰਵਾਨ ਉਹ ਹੀ ਹੁੰਦਾ ਹੈ ਜੋ ਹਰੀ ਨੂੰ ਭਾਉਂਦਾ ਹੈ।
ਅੱਛਾ, ਜੋ ਉਸ ਨੂੰ ਚੰਗਾ ਲੱਗਦਾ ਹੈ।
ਹਾਂਜੀ, ਉਹ ਉਸ ਨੂੰ ਚੰਗਾ ਲੱਗਦਾ ਹੈ।
ਇਹਦਾ ਮਤਲਬ ਇਹ ਨਹੀਂ ਕਿ ਯਤਨ ਬੇਕਾਰ ਹੈ, ਪਰ ਅੰਤਿਮ ਨਤੀਜਾ, ਉਹ ਲਿਵ ਲੱਗਣੀ, ਉਹ ਕਬੂਲ ਹੋਣਾ, ਉਹ ਕਿਰਪਾ ਤੇ ਹੈ। ਇਹ ਗੱਲ ਸਾਨੂੰ ਉਸ ਭਾਵਨਾ ਤੋਂ ਮੁਕਤ ਕਰਦੀ ਹੈ ਕਿ ਅਸੀਂ ਆਪਣੀ ਮਿਹਨਤ ਨਾਲ ਰੱਬ ਨੂੰ ਖਰੀਦ ਸਕਦੇ ਹਾਂ।
ਬਿਲਕੁਲ, ਰਿਸ਼ਤਾ ਮਿਹਨਤ ਤੇ ਨਹੀਂ, ਪਿਆਰ ਤੇ ਰਜ਼ਾ ਤੇ ਬਣਦਾ ਹੈ। ਕਿਰਪਾ ਦਾ ਸਿਧਾਂਤ ਅਸਲ 'ਚ ਹਉਮੈ ਨੂੰ ਤੋੜਨ ਦਾ ਇੱਕ ਤਰੀਕਾ ਹੈ। ਇਹ ਅਹਿਸਾਸ ਕਰਾਣਾ ਕਿ ਸਭ ਕੁਝ ਸਿਰਫ ਮੇਰੀ ਮਿਹਨਤ ਨਾਲ ਨਹੀਂ ਹੋ ਰਿਹਾ।
ਇਹ ਬਹੁਤ ਗਹਿਰੀ ਗੱਲ ਹੈ, ਰਿਸ਼ਤੇ ਦਾ ਪਿਆਰ ਤੇ ਰਜ਼ਾ ਤੇ ਟਿਕਿਆ ਹੋਣਾ। ਤੇ ਇਸ ਰਿਸ਼ਤੇ ਦਾ ਸਭ ਤੋਂ ਕੀਮਤੀ ਤੋਹਫਾ ਉਹ ਸ਼ਾਇਦ ਅਗਲੇ ਬੰਦ 'ਚ ਹੈ, ਹਰ ਹਰ ਨਾਮ ਅਮੋਲਕ ਹਰ ਪੈ, ਹਰ ਦੇਵੇ ਤਾ ਨਾਮ ਧਿਆਈਏ ਰੇ।
ਹਾਂਜੀ, ਜਿਸ ਨੂੰ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛੁਡਾਵੀਏ ਰੇ। ਇੱਥੇ ਨਾਮ ਨੂੰ ਅਮੁੱਲਕ ਕਿਹਾ ਗਿਆ, ਜਿਸ ਦਾ ਕੋਈ ਮੁੱਲ ਹੀ ਨਹੀਂ।
ਬੇਸ਼ਕੀਮਤੀ।
ਤੇ ਇਹ ਦਾਤ ਪਰਮਾਤਮਾ ਕੋਲ ਹੈ।
ਹਰੀ ਪਹਿ।
ਤੇ ਜਦੋਂ ਉਹ ਦਿੰਦਾ ਹੈ, ਤਦ ਹੀ ਧਿਆਇਆ ਜਾ ਸਕਦਾ ਹੈ।
ਹਰ ਦੇਵੇ। ਹਾਂ, ਇਹ ਫਿਰ ਕਿਰਪਾ ਵਾਲੀ ਗੱਲ ਨਾਲ ਜੁੜ ਗਏ ਕਿ ਨਾਮ ਕਮਾਇਆ ਨਹੀਂ ਜਾਂਦਾ, ਇਹ ਬਖਸ਼ਿਆ ਜਾਂਦਾ ਹੈ।
ਹਾਂਜੀ। ਤੇ ਇਸ ਬਖਸ਼ਿਸ਼ ਦਾ ਅਸਰ ਦੇਖੋ ਕਿੰਨਾ ਵੱਡਾ ਹੈ।
ਜਿਸਨੂੰ ਨਾਮ ਦੇ ਮੇਰਾ ਸੁਆਮੀ, ਤਿਸ ਲੇਖਾ ਸਭ ਛੁਡਾਵੀਏ ਰੇ।
ਲੇਖਾ ਸਭ ਛੁਡਾਵੀਏ ਰੇ, ਇਸ ਦਾ ਕੀ ਮਤਲਬ ਹੈ?
ਪਿਛਲਾ ਸਾਰਾ ਹਿਸਾਬ ਕਿਤਾਬ ਖਤਮ।
ਹਾਂ, ਪਿਛਲੇ ਕਰਮਾਂ ਦਾ ਲੇਖਾ ਖਤਮ ਕਰ ਦਿੱਤਾ ਜਾਂਦਾ ਹੈ। ਇਹ ਬਹੁਤ ਵੱਡੀ ਗੱਲ ਹੈ। ਅਸੀਂ ਆਮ ਤੌਰ ਤੇ ਸੋਚਦੇ ਹਾਂ ਕਿ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ।
ਹਾਂਜੀ।
ਪਰ ਇੱਥੇ ਕਿਹਾ ਜਾ ਰਿਹਾ ਹੈ ਕਿ ਨਾਮ ਦੀ ਤਾਕਤ ਇੰਨੀ ਹੈ ਕਿ ਉਹ ਪਿਛਲੇ ਕੀਤੇ ਕਰਮੇ ਦੇ ਅਸਰ ਨੂੰ, ਉਹਦੇ ਬੰਧਨ ਨੂੰ ਕੱਟ ਸਕਦੀ ਹੈ। ਇਹ ਸਿਰਫ ਪਾਪਾਂ ਦੀ ਮਾਫੀ ਨਹੀਂ, ਇਹ ਤਾਂ ਜਿਵੇਂ ਪੂਰਾ ਖਾਤਾ ਹੀ ਬੰਦ ਹੋ ਗਿਆ ਹੋਵੇ।
ਇਹ ਲੇਖਾ ਸਾਫ਼ ਹੋਣ ਵਾਲੀ ਗੱਲ ਤੇ ਥੋੜਾ ਹੋਰ ਸੋਚੀਏ, ਕੀ ਇਹਦਾ ਮਤਲਬ ਹੈ ਕਿ ਪੁਰਾਣੇ ਕਰਮ ਭੁੱਲ ਜਾਂਦੇ ਨੇ ਜਾਂ ਉਹਨਾਂ ਦਾ ਅਸਰ ਖਤਮ ਹੋ ਜਾਂਦਾ ਹੈ?
ਇਹ ਹੁੰਦਾ ਕਿਵੇਂ ਆ?
ਦੇਖੋ, ਇਹ ਲੇਖਾ ਛੁਡਾਵੀਏ ਨੂੰ ਕਈ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ। ਇੱਕ ਤਾਂ ਹੈ ਮਾਨਸਿਕ ਮੁਕਤੀ, ਪਿਛਲੇ ਕੀਤੇ ਦੇ ਬੋਝ, ਪਛਤਾਵੇ, ਡਰ ਤੋਂ ਆਜ਼ਾਦੀ। ਜਦੋਂ ਮਨ ਨਾਮ 'ਚ ਜੁੜਦਾ ਹੈ, ਪੁਰਾਣੀਆਂ ਯਾਦਾਂ ਦੀ ਪਕੜ ਢਿੱਲੀ ਪੈ ਜਾਂਦੀ ਹੈ।
ਅੱਛਾ।
ਦੂਜਾ, ਇਹ ਕਰਮ ਦੇ ਸਿਧਾਂਤ ਦੀ ਗਹਿਰੀ ਸਮਝ ਵੱਲ ਇਸ਼ਾਰਾ ਹੈ। naam simran ਨਾਲ ਸਾਡੇ ਅੰਦਰ ਉਹ ਚੇਤਨਾ ਦਾ ਅੰਦਰ ਹੀ ਬਦਲ ਜਾਂਦਾ ਹੈ ਜਿਸ ਦੇ ਕਰਮ ਫਲ ਦਿੰਦੇ ਨੇ।
ਇਹ ਤਾਂ ਸਿਰਫ ਖਾਤਾ ਬੰਦ ਕਰਨਾ ਨਹੀਂ, ਇਹ ਤਾਂ ਪੂਰਾ ਬਦਲਾਵ ਹੈ, ਇੱਕ ਨਵਾਂ ਜਨਮ ਹੋ ਗਿਆ ਜਿਵੇਂ। ਅੱਛਾ, ਤੇ ਜਿਨ੍ਹਾਂ ਨੂੰ ਇਹ ਨਾਮ ਦੀ ਦਾਤ ਮਿਲ ਜਾਂਦੀ ਹੈ, ਉਹਨਾਂ ਦੀ ਕੀ ਹਾਲਤ ਹੁੰਦੀ ਹੈ? ਤੀਜਾ ਬੰਦ ਸ਼ਾਇਦ ਇਹ ਦੱਸਦਾ ਹੈ।
ਜਿਹੜੇ ਨਾਮ ਅਰਾਧੰਦੇ ਨੇ, ਉਹ ਧੰਨ ਨੇ, ਭਾਗਾਂ ਵਾਲੇ ਨੇ। ਹਰ ਨਾਮ ਅਰਾਧੈ ਸੇ ਧੰਨ ਜਨ ਕਹੀਐ। ਪਰ ਫਿਰ ਇੱਥੇ ਤਿਨ ਮਸਤਕ ਭਾਗ ਧੁਰ ਲਿਖ ਪਾਵੀਏ ਰੇ। ਭਾਵ ਇਹ ਆ ਗਿਆ ਕਿ ਭਾਗ ਪਹਿਲਾਂ ਤੋਂ ਲਿਖੇ ਹੁੰਦੇ ਨੇ, ਇੱਕ ਕਿਸਮਤ ਵਾਲੀ ਗੱਲ।
ਤਿਨ ਦੇਖੇ ਮੇਰਾ ਮਨ ਬਿਗਸੈ, ਜਿਉ ਸੁਤ ਮਿਲ ਮਾਤ ਗਲ ਲਾਵੀਏ ਰੇ।
ਹਾਂਜੀ, ਗੁਰੂ ਸਾਹਿਬ ਕਹਿ ਰਹੇ ਨੇ ਕਿ ਐਸੇ ਨਾਮ ਜਪਣ ਵਾਲੇ ਨੂੰ, ਭਗਤੀ ਵਾਲੇ ਨੂੰ ਦੇਖ ਕੇ ਮੇਰਾ ਮਨ ਖਿੜ ਜਾਂਦਾ ਹੈ। ਤਿਨ ਦੇਖੇ ਮੇਰਾ ਮਨ ਬਿਗਸੈ। ਇੰਨੀ ਖੁਸ਼ੀ ਮਿਲਦੀ ਹੈ ਜਿਵੇਂ ਇੱਕ ਮਾਂ ਆਪਣੇ ਬਹੁਤ ਚਿਰਾਂ ਪਿੱਛੋਂ ਮਿਲੇ ਪੁੱਤ ਨੂੰ ਮਿਲ ਕੇ ਗਲੇ ਲਾਉਂਦੀ ਹੈ। ਜਿਉਂ ਸੁਤ ਮਿਲ ਮਾਤ ਗਲ ਲਾਵੀਏ ਰੇ। ਇਹ ਉਪਮਾ ਬਹੁਤ ਗਹਿਰੀ ਹੈ।
ਹਾਂ, ਇਹ ਮਾਂ ਪੁੱਤ ਵਾਲੀ ਉਪਮਾ ਸੱਚੀ ਬਹੁਤ ਭਾਵੁਕ ਹੈ। ਇਸ ਵਿੱਚ ਕਿਹੜੇ ਖਾਸ ਭਾਵ ਛੁਪੇ ਹੋਏ ਨੇ? ਇਹ ਸਿਰਫ ਖੁਸ਼ੀ ਤੋਂ ਵੱਧ ਲੱਗਦੀ ਹੈ।
ਬਿਲਕੁਲ, ਇਹ ਆਮ ਖੁਸ਼ੀ ਨਹੀਂ, ਮਾਂ ਦਾ ਪਿਆਰ ਬਿਨਾਂ ਸ਼ਰਤ ਹੁੰਦਾ ਹੈ, ਨਿਸਵਾਰਥ। ਉਸ ਮਿਲਾਪ 'ਚ ਇੱਕ ਡੂੰਘਾ ਸਕੂਨ ਹੈ, ਆਪਣਾ ਤੱਤ, ਸੁਰੱਖਿਆ ਦਾ ਅਹਿਸਾਸ ਹੈ।
ਅੱਛਾ, ਹੁਣ ਅਸੀਂ ਸ਼ਬਦ ਦੇ ਆਖਰੀ ਬੰਦ ਵੱਲ ਵਧਦੇ ਹਾਂ।
ਹਾਂ, ਇੱਥੇ ਗੁਰੂ ਸਾਹਿਬ ਬਹੁਤ ਨਿਮਰਤਾ ਨਾਲ ਅਰਦਾਸ ਕਰਦੇ ਨੇ। ਪਹਿਲਾਂ ਹਮ ਬਾਰਕ ਹਰ ਪਿਤਾ ਪ੍ਰਭੂ ਮੇਰੇ, ਆਪਣੇ ਆਪ ਨੂੰ ਬੱਚਾ ਬਾਰਕ ਤੇ ਪਰਮਾਤਮਾ ਨੂੰ ਪਿਤਾ ਕਹਿਣਾ, ਤੇ ਫਿਰ ਬੇਨਤੀ ਕਰਨੀ ਕਿ ਐਸੀ ਸਮਝ ਮੋਕੋ ਦੇਹੋ ਮਤੀ, ਜਿਸ ਨਾਲ ਉਸ ਪਿਤਾ ਨੂੰ ਪਾ ਸਕੀਏ, ਜਿਤ ਹਰ ਪਾਵੀਏ ਰੇ।
ਇਹ ਬਾਰਕ ਤੇ ਪਿਤਾ ਦਾ ਰੂਪਕ ਬਹੁਤ ਅਹਿਮ ਹੈ। ਬੱਚਾ ਪਿਤਾ ਤੇ ਪੂਰੀ ਤਰ੍ਹਾਂ ਨਿਰਭਰ ਹੁੰਦਾ ਹੈ, ਪੂਰਾ ਭਰੋਸਾ ਹੁੰਦਾ ਹੈ, ਕੋਈ ਹਉਮੈ ਨਹੀਂ, ਕੋਈ ਹਿਸਾਬ ਕਿਤਾਬ ਨਹੀਂ।
ਹਾਂਜੀ।
ਗੁਰੂ ਸਾਹਿਬ ਇਸੇ ਤਰ੍ਹਾਂ ਦਾ ਰਿਸ਼ਤਾ ਬਣਾਉਣ ਲਈ ਕਹਿ ਰਹੇ ਨੇ, ਅ, ਨਿਰਭਰਤਾ, ਭਰੋਸਾ, ਨਿਮਰਤਾ ਵਾਲਾ। ਮਤੀ ਦੀ ਮੰਗ ਵੀ ਇਸੇ ਲਈ ਹੈ, ਉਹ ਸਮਝ ਦਿਓ ਜਿਸ ਨਾਲ ਇਹ ਰਿਸ਼ਤਾ ਨਿਭਾ ਸਕੀਏ, ਉਸ ਨੂੰ ਪਾ ਸਕੀਏ। ਇਹ ਕੋਈ ਦੁਨਿਆਵੀ ਚਲਾਕੀ ਨਹੀਂ, ਅਧਿਆਤਮਿਕ ਸੂਝ ਦੀ ਮੰਗ ਹੈ।
ਤੇ ਦੂਜੀ ਉਪਮਾ ਹੈ ਗਾਂ ਤੇ ਬਛੜੇ ਦੀ। ਜਿਉ ਬਛੜਾ ਦੇਖ ਗਊ ਸੁਖ ਮਾਨੇ। ਇਹ ਵੀ ਬਹੁਤ ਸਧਾਰਨ ਪਰ ਡੂੰਘੀ ਤਸਵੀਰ ਹੈ। ਵਛੜੇ ਦਾ ਮਾਂ ਨੂੰ ਦੇਖ ਕੇ ਖੁਸ਼ ਹੋਣਾ, ਉਸ ਵੱਲ ਭੱਜ ਜਾਣੋ।
ਇਸ ਵਿੱਚ ਕਿਹੜੀ ਭਾਵਨਾ ਮੁੱਖ ਹੈ?
ਇਸ ਵਿੱਚ ਦੇਖੋ ਤਾਂਘ ਹੈ, ਖਿੱਚ ਹੈ ਤੇ ਮਿਲਾਪ ਦੀ ਖੁਸ਼ੀ ਹੈ। ਜਿਵੇਂ ਵਛੜਾ ਕੁਦਰਤੀ ਤੌਰ ਤੇ ਮਾਂ ਵੱਲ ਖਿੱਚਿਆ ਜਾਂਦਾ ਹੈ, ਉਹਦੇ ਨੇੜੇ ਜਾ ਕੇ ਉਸ ਨੂੰ ਸਕੂਨ ਮਿਲਦਾ ਹੈ, ਉਸੇ ਤਰ੍ਹਾਂ ਦੀ ਸਹਿਜ ਖਿੱਚ, ਉਹੀ ਤਾਂਘ ਇੱਕ sikh ਦੇ ਮਨ 'ਚ ਗੁਰੂ ਲਈ, ਪ੍ਰਭੂ ਲਈ ਹੋਣੀ ਚਾਹੀਦੀ ਹੈ।
ਇੱਕ ਕੁਦਰਤੀ, ਬਿਨਾਂ ਬਨਾਵਟ ਵਾਲਾ ਪਿਆਰ।
ਹਾਂ, ਤੇ ਇਸ ਸਭ ਦਾ ਸਿਖਰ ਹੈ ਆਖਰੀ ਬੇਨਤੀ, ਤਿਉ ਨਾਨਕ ਹਰ ਗਲ ਲਾਵੀਏ ਰੇ।
ਜਿਵੇਂ ਗਾਂ ਵੱਛੜੇ ਨੂੰ ਪਿਆਰ ਨਾਲ ਨਾਲ ਗਲ ਲਾਉਂਦੀ ਹੈ, ਆਪਣੀ ਨਿੱਘ ਦਿੰਦੀ ਹੈ, ਹੇ ਪ੍ਰਭੂ, ਉਸੇ ਤਰ੍ਹਾਂ ਸਾਨੂੰ ਵੀ ਆਪਣੇ ਗਲ ਨਾਲ ਲਾ ਲਓ, ਆਪਣੀ ਸ਼ਰਨ 'ਚ ਲੈ ਲਓ, ਆਪਣੇ ਨਾਮ ਦੀ ਦਾਤ ਬਖਸ਼ੋ।
ਹਾਂਜੀ, ਇਹ ਪੂਰੇ ਸ਼ਬਦ ਦਾ ਸਾਰ ਹੈ ਉਸ ਅਗੰਮ ਅਗੋਚਰ ਪ੍ਰਭੂ ਨਾਲ ਇੱਕ ਨਿੱਜੀ ਗੂੜ੍ਹਾ ਪਿਆਰ ਭਰਿਆ ਸੰਬੰਧ ਬਣਾਉਣ ਦੀ ਅਰਦਾਸ। ਤਾਂ ਜੇ ਆਪਾਂ ਇਸ ਸਾਰੀ ਵਿਚਾਰ ਨੂੰ ਸਮੇਟੀਏ, ਗੁਰੂ ਸਾਹਿਬ ਸਾਨੂੰ ਮਨ ਨੂੰ ਹਮੇਸ਼ਾ ਪ੍ਰਭੂ ਦੇ ਨਾਮ ਨਾਲ ਜੋੜੀ ਰੱਖਣ, ਨਿਤ ਗਾਵੀਏ ਦਾ ਰਾਹ ਦੱਸ ਰਹੇ ਨੇ। ਇਸ ਲਈ ਗੁਰੂ ਦੀ ਅਗਵਾਈ ਜ਼ਰੂਰੀ ਹੈ, ਕਿਉਂਕਿ ਪ੍ਰਭੂ ਅਪਹੁੰਚ ਹੈ।
ਬਿਲਕੁਲ। ਫਿਰ ਇਹ ਅਹਿਸਾਸ ਕਿ ਇਹ ਸਫ਼ਰ ਸਿਰਫ ਮਿਹਨਤ ਨਾਲ ਨਹੀਂ, ਪ੍ਰਭੂ ਦੀ ਕਿਰਪਾ ਤੇ ਭਾਵਨਾ ਨਾਲ ਤੈਅ ਹੁੰਦਾ ਹੈ।
ਹਾਂਜੀ, ਇਸ ਕਿਰਪਾ ਦਾ ਤੋਹਫ਼ਾ ਹੈ ਅਮੋਲਕ ਨਾਮ, ਜਿਸ ਨਾਲ ਪਿਛਲੇ ਕਰਮਾਂ ਦਾ ਲੇਖਾ ਵੀ ਚੁੱਕਿਆ ਜਾਂਦਾ ਹੈ, ਨਵੀਂ ਸ਼ੁਰੂਆਤ ਹੁੰਦੀ ਹੈ।
ਸਹੀ।
ਤੇ ਜਿਨ੍ਹਾਂ ਨੂੰ ਇਹ ਨਾਮ ਦੀ ਦਾਤ ਮਿਲ ਜਾਂਦੀ ਹੈ, ਉਹਨਾਂ ਦੀ ਕੀ ਹਾਲਤ ਹੁੰਦੀ ਹੈ, ਉਹ ਦੇਖ ਕੇ ਦੂਜਿਆਂ ਨੂੰ ਵੀ ਮਾਂ ਪੁੱਤ ਦੇ ਮਿਲਾਪ ਵਰਗੀ ਖੁਸ਼ੀ ਮਿਲਦੀ ਹੈ। ਤੇ ਅੰਤ ਵਿੱਚ ਇਸ ਸਭ ਲਈ ਬੱਚੇ ਵਰਗੀ ਨਿਰਭਰਤਾ ਤੇ ਵਛੜੇ ਵਰਗੀ ਤਾਂਘ ਨਾਲ ਪ੍ਰਭੂ ਅੱਗੇ ਅਰਦਾਸ ਹੈ ਕਿ ਉਹ ਗਲ ਲਾ ਲਵੇ।
ਬਹੁਤ ਵਧੀਆ ਸੰਖੇਪ ਕੀਤਾ ਤੁਸੀਂ। ਇਹ ਸ਼ਬਦ ਸੱਚੀ ਹੀ ਅਧਿਆਤਮਿਕ ਜੀਵਨ ਦੇ ਕਈ ਅਹਿਮ ਪਹਿਲੂਆਂ ਨੂੰ ਛੂਹਦਾ ਹੈ। ਪ੍ਰਭੂ ਦੀ ਬੇਅੰਤਤਾ, ਅਗੰਮ, ਅਗੋਚਰ ਤੇ ਫਿਰ ਵੀ ਉਸ ਨਾਲ ਜੁੜਨ ਦੀ ਸੰਭਾਵਨਾ, ਇਹ ਦੋਵੇਂ ਸੱਚਾਈਆਂ ਇਕੱਠੀਆਂ ਚੱਲਦੀਆਂ ਨੇ।
ਹਾਂਜੀ।
ਇਹ ਯਾਦ ਕਰਵਾਉਂਦਾ ਹੈ ਕਿ ਅਧਿਆਤਮਿਕਤਾ ਸਿਰਫ ਗਿਆਨ ਇਕੱਠਾ ਕਰਨਾ ਨਹੀਂ, ਸਗੋਂ ਇੱਕ ਰਿਸ਼ਤਾ ਬਣਾਉਣਾ ਹੈ। ਇੱਕ ਐਸਾ ਰਿਸ਼ਤਾ ਜੋ ਹਉਮੈ ਦੀ ਬਜਾਏ ਨਿਮਰਤਾ, ਭਰੋਸੇ ਤੇ ਪ੍ਰੇਮ ਤੇ ਟਿਕਿਆ ਹੋਵੇ।
ਇਸੇ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਲਈ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।